ਪਤਾ ਕਿੱਦਾਂ ਹੁੰਦਾ ਹੈ? ਜਦੋਂ ਗੁਰੂ ਉਪਦੇਸ਼ ਦਿੰਦਾ ਦਿੰਦਾ ਨਾਲ ਆਪਣੀ ਕਿਰਪਾ ਦੀ ਦ੍ਰਿਸ਼ਟੀ ਪਾ ਦਿੰਦਾ ਹੈ। ਉਹਦੀ ਦ੍ਰਿਸ਼ਟੀ ਵਿੱਚ ਇੰਨੀ ਤਾਕਤ ਹੈ ਕਿ ਇੱਕ ਜਰਨੈਲ ਦਿੱਲੀ ਤੋਂ ਚੜ੍ਹਾਈ ਕਰਕੇ ਅਨੰਦਪੁਰ ਦੀ ਧਰਤੀ ਤੇ ਆਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੇ ਸਾਹਮਣੇ ਚਲੇ ਗਏ ਤੇ ਸਾਹਮਣੇ ਜਾ ਕੇ ਕਿਰਪਾ ਦੀ ਦ੍ਰਿਸ਼ਟੀ ਪਾਈ, ਉਹਨੇ ਤਲਵਾਰ ਮਿਆਨ ਵਿੱਚ ਪਾ ਦਿੱਤੀ ਤੇ ਮਹਾਰਾਜ ਦੇ ਚਰਨਾਂ ਨਾਲ ਜੁੜ ਗਿਆ। ਸੈਦ ਖਾਨ ਦਾ ਨਾਂ। ਜੇ ਗੁਰੂ ਚਾਹਵੇ ਤੇ ਉਹ ਜਿਨ੍ਹਾਂ ਨੇ ਹੱਥਾਂ 'ਚ ਤਲਵਾਰਾਂ ਫੜੀਆਂ ਉਹਨਾਂ ਨੂੰ ਮਾਲਾ ਫੜਾ ਦਿੰਦਾ ਹੈ, ਤੁਸੀਂ ਬੰਦਗੀ ਕਰੋ। ਤੇ ਗੁਰੂ ਫਿਰ ਕਿਰਪਾ ਕਰਦਾ ਕਰਦਾ ਜਦੋਂ ਨੰਦੇੜ ਪਹੁੰਚਦਾ ਹੈ ਤੇ ਇੱਕ ਬੰਦਾ ਮਹਾਰਾਜ ਨੂੰ ਇਦਾਂ ਦਾ ਮਿਲਦਾ ਜਿਹਨੇ ਹੱਥ 'ਚ ਮਾਲਾ ਫੜੀ ਤੇ ਸਰੀਰ ਤੇ ਸਵਾਹ ਮਲੀ ਹੈ, ਮਾਧੋ ਦਾਸ ਬੈਰਾਗੀ। ਜਦੋਂ ਮਹਾਰਾਜ ਉਹਦੇ ਕਿਰਪਾ ਦੀ ਦ੍ਰਿਸ਼ਟੀ ਪਾਉਂਦੇ ਨੇ, ਉਹਦੀ ਮਾਲਾ ਲਖਾ ਕੇ ਤਲਵਾਰ ਫੜਾ ਦਿੰਦੇ। ਇਹ ਗੁਰੂ ਦੀ ਦ੍ਰਿਸ਼ਟੀ ਵਿੱਚ ਤਾਕਤ ਗਏ। ਜੇ ਗੁਰੂ ਕਿਰਪਾ ਕਰੇ ਉਹ ਮਾਲਾ ਵਾਲੇ ਹੱਥ ਵਿੱਚ ਤਲਵਾਰ ਲੈ ਆਉਂਦਾ ਹੈ ਤੇ ਤਲਵਾਰ ਵਾਲੇ ਹੱਥ ਵਿੱਚ ਮਾਲਾ ਵੀ ਲੈ ਆਉਂਦਾ ਹੈ।